ਸ਼ਾਮ ਸਿੰਘ ਸਿੱਧੂ।
ਜਿੰਦਾਬਾਦ।
ਸ਼ਾਮ ਸਿੰਘ ਸਿੱਧੂ।
ਜਿੰਦਾਬਾਦ।
ਸ਼ਾਮ ਸਿੰਘ ਸਿੱਧੂ।
ਜਿੰਦਾਬਾਦ।
ਚੋਣ ਨਿਸ਼ਾਨ।
ਪੰਜਾ।
ਚੋਣ ਨਿਸ਼ਾਨ।
ਪੰਜਾ।
ਚੋਣ ਨਿਸ਼ਾਨ।
ਪੰਜਾ।
ਸ਼ਾਮ ਸਿੰਘ ਸਿੱਧੂ।
ਜਿੰਦਾਬਾਦ।
ਸ਼ਾਮ ਸਿੰਘ ਸਿੱਧੂ।
ਜਿੰਦਾਬਾਦ।
ਮੇਰਾ ਵੀਰ ਹੈ, ਮੇਰਾ ਨਾਂ ਭਾਨੀ ਜੀ ਤੇ ਮੇਰਾ ਵੀਰ ਸ਼ਾਮ ਸਿੰਘ ਜੀ। ਇਹ ਪਹਿਲੋਂ ਵੀ ਲੰਮੇ ਸਮੇਂ ਤੋਂ ਹੀ ਮਦਦ ਕਰਦਾ ਆ ਹਰ ਇੱਕ ਦੀ, ਇਹ ਗਾਂਹ ਵੀ ਕਰੂਗਾ। ਤੇ ਹੁਣ ਵੋਟਾਂ ਦੇ ਵਿੱਚ ਖਲੋਤਾ ਵਾ ਤੇ ਸਾਰੇ ਜਾਣੇ ਰਲ ਮਿਲ ਕੇ ਇਹਨਾਂ ਦੀ ਮਦਦ ਕਰਨ ਤੇ ਇਹ ਤੁਹਾਡੀ ਹਰ ਮੰਗ ਪੂਰੀ ਕਰਨਗੇ। ਤੇ ਜਿੱਥੇ ਵੀ ਲੋੜ ਪਊਗੀ ਤੁਹਾਡੇ ਨਾਲ ਇਹ ਵੀ ਖਲੋਣਗੇ ਤੇ ਅਸੀਂ ਵੀ ਇਹਨਾਂ ਦਾ ਸਾਥ ਦੇ ਕੇ ਨਾਲ ਤੁਹਾਡੇ ਖਲੋਵਾਂਗੇ।
ਕੀ ਨਾਮ ਤੁਹਾਡਾ?
ਮੇਰਾ ਨਾਮ ਹਰਪ੍ਰੀਤ ਕੌਰ ਹੈ।
ਤੇ ਕੀ ਕਹਿਣਾ ਚਾਹੁੰਦੇ ਤੁਸੀਂ?
ਮੈਂ ਸਭ ਨੂੰ ਇਹੀ ਬੇਨਤੀ ਕਰਨਾ ਚਾਹੁੰਦੀ ਹਾਂ ਕਿ ਮੇਰੇ ਦਾਦਾ ਜੀ ਸ਼ਾਮ ਸਿੰਘ ਸਿੱਧੂ ਜੀ, ਉਹ ਪਹਿਲੀ ਵਾਰ ਐਮਸੀ ਦੀਆਂ ਚੋਣਾਂ 'ਤੇ ਖੜੇ ਹੋਏ ਹਨ। ਉਹਨਾਂ ਦੀ ਵਾਰਡ ਨੰਬਰ 14 ਹੈ। ਸਾਰਿਆਂ ਦਾ ਬਹੁਤ ਹੀ ਸਾਥ ਮਿਲ ਰਿਹਾ ਹੈ ਤੇ ਅਸੀਂ ਸਾਰਿਆਂ ਦੇ ਧੰਨਵਾਦੀ ਹਾਂ।
ਮੇਰੇ ਦਾਦੂ ਸ਼ਾਮ ਸਿੰਘ ਸਿੱਧੂ 14 ਨੰਬਰ ਵਾਰਡ ਚੋਂ ਖੜੇ ਆ, ਮੁਰਾਦਪੁਰ ਚੋਂ, ਤੇ ਸਾਰਿਆਂ ਨੂੰ ਬੇਨਤੀ ਇਹੀ ਹੈ ਕਿ ਮੇਰੇ ਦਾਦੂ ਨੂੰ ਵੋਟਾਂ ਵੱਧ ਤੋਂ ਵੱਧ ਪਾ ਕੇ ਜਿਤਾਉਣ।
ਤੁਹਾਡਾ ਚੋਣ ਨਿਸ਼ਾਨ ਕਿਹੜਾ ਵਾ?
ਪੰਜਾ।
ਤੇ ਕੀ ਕਹਿਣਾ ਚਾਹੁੰਦੇ ਵਾਰਡ ਵਾਸੀਆਂ ਨੂੰ ਸਾਰਿਆਂ ਨੂੰ?
ਸਾਰਿਆਂ ਵਾਰਡ ਵਾਸੀਆਂ ਨੂੰ ਇਹੀ ਬੇਨਤੀ ਹੈ ਕਿ ਵੱਧ ਤੋਂ ਵੱਧ ਉਹਨਾਂ ਨੂੰ ਵੋਟ ਪਾਉਣ ਜਾ ਕੇ ਤੁਹਾਡੀ ਹੈਲਪ ਕਰ ਸਕਣ।
ਕੀ ਨਾਮ ਤੁਹਾਡਾ?
ਹਰਭਜਨ ਕੌਰ।
ਕੀ ਕਹਿਣਾ ਚਾਹੁੰਦੇ?
ਅਸੀਂ ਕਹਿਣਾ ਚਾਹੁੰਦੇ ਹਾਂ ਵੀ ਸਾਡਾ ਦਿਓਰ ਆ, ਇਹ ਵੋਟਾਂ 'ਚ ਖੜਾ ਵਾ, ਬੜੇ ਲੰਮੇ ਸਮੇਂ ਤੋਂ ਹਰ ਇੱਕ ਦੇ ਨਾਲ ਤੁਰਦਾ, ਹਰ ਇੱਕ ਦੀ ਮਦਦ ਕਰਦਾ ਏ ਤੇ ਜੋ ਵੀ ਕਿਸੇ ਦੀ ਮੰਗ ਹੋਵੇ ਉਹਨੂੰ ਆਪਾਂ ਜਿਤਾ ਕੇ ਉਹਨੂੰ ਆਪਾਂ ਕਾਮਯਾਬ ਕਰੀਏ ਤੇ ਪੰਜੇ ਤੇ ਮੋਹਰ ਲਾਈਏ ਤੇ ਉਹਨੂੰ ਆਪਾਂ ਜੋ ਵੀ ਕਿਸੇ ਦੀ ਮੰਗ ਹੋਵੇ ਆਪਾਂ ਉਹਨਾਂ ਦੀ ਪੂਰੀ ਕਰਾਂਗੇ।
ਤੇ ਮੁਰਾਦਪੁਰ ਦੀਆਂ ਕਿਹੜੀਆਂ ਮੁਸ਼ਕਲਾਂ ਦੀਆਂ ਹੱਲ ਕਰਨਗੇ?
ਜੋ ਵੀ ਉਹਨਾਂ ਦੀਆਂ ਮੁਸ਼ਕਲਾਂ ਵਾ ਉਹਨਾਂ ਦੀਆਂ ਹੱਲ ਕਰਾਂਗੇ। ਕਿਸੇ ਦਾ ਕੋਈ ਆਂਦਾ ਸਾਡਾ ਸਿਵਰ ਨਹੀਂ ਕਢਾਇਆ, ਕੋਈ ਆਂਦਾ ਸਾਡੀ ਗਲੀ ਨਹੀਂ ਬਣੀ, ਅਸੀਂ ਸਾਰੀਆਂ ਉਹਨਾਂ ਦੀਆਂ ਮੁਸ਼ਕਲਾਂ ਪੂਰੀਆਂ ਕਰਾਂਗੇ। ਇਸ ਵਕਤ ਉਹਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਉਹਦੇ ਨਾਲ ਉਹਦੀ ਮਦਦ ਕਰੋ।
ਹਾਂਜੀ, ਕੀ ਨਾਮ ਪ੍ਰਧਾਨ ਜੀ ਤੁਹਾਡਾ?
ਮੇਰਾ ਨਾਮ ਸ਼ਾਮ ਸਿੰਘ ਹੈ ਜੀ।
ਹਾਂਜੀ, ਕਿਹੜੀ ਵਾਰਡ ਤੋਂ ਇਲੈਕਸ਼ਨ ਲੜ ਰਹੇ ਹੋ?
ਮੈਂ ਵਾਰਡ ਨੰਬਰ 14 ਤੋਂ ਜਿਹੜੀ ਕੌਂਸਲ ਦੀ ਇਲੈਕਸ਼ਨ ਲੜ ਰਿਹਾ।
ਤੇ ਕੀ ਇਸ ਮੁਸ਼ਕਲ ਐਮਸੀ ਬਣਦੇ ਜੇ ਕੌਂਸਲਰ ਬਣਦੇ, ਕਿਹੜੀਆਂ ਸਮੱਸਿਆਵਾਂ ਜਿਹੜੀਆਂ ਹੱਲ ਕਰੋਗੇ ਇਸ ਇਲਾਕੇ ਦੀਆਂ?
ਵੇਖੋ, ਇੱਥੇ ਸਮੱਸਿਆ ਹੀ ਬਹੁਤ ਹੈ ਤੇ ਜਿਹੜੀਆਂ ਮੇਨ ਸਮੱਸਿਆ ਵਾ ਉਹ ਹੈਗੀਆਂ ਵਾ ਨਸ਼ੇ ਦੀਆਂ, ਦੂਜਾ ਜਿਹੜੇ ਮੁੰਡੇ ਰਾਹੋਂ ਕਿਰਾਏ ਪਈ ਜਾਂਦੇ ਆ, ਜਿਹੜੇ ਨਿੱਕੇ ਨਿੱਕੇ ਆਪਣਾ ਨੂੰ ਗੈਂਗਸਟਰ ਦੱਸੀ ਜਾਂਦੇ ਆ, ਉਹਨਾਂ ਨੂੰ ਸੁਧਾਰਨ ਦੀ ਕੋਸ਼ਿਸ਼ ਕਰਾਂਗੇ।
ਤੇ ਜਿਹੜੀਆਂ ਔਰਤਾਂ ਮਹਿਲਾਵਾਂ ਤੁਹਾਡੀ ਵਾਰਡ 'ਚ ਲੱਗੀਆਂ ਵਾ, ਲਗਾਤਾਰ ਪ੍ਰਚਾਰ ਕਰ ਰਹੀਆਂ, ਇਹ ਕੀ ਇਹ ਤੁਹਾਡੀ ਵਾਰਡ ਦਾ ਸਾਰਿਆਂ ਦਾ ਭਰਪੂਰ ਸਹਿਯੋਗ ਮਿਲ ਰਿਹਾ ਤੁਹਾਨੂੰ?
ਬਿਲਕੁਲ, ਜਿੰਨਾ ਵੀ ਹੈਗਾ ਵਾ, ਮੇਰੀ ਵਾਰਡ ਮੇਰਾ ਪਰਿਵਾਰ ਆ, ਮੈਂ ਉਹਨਾਂ ਨੂੰ ਆਪਣੇ ਪਰਿਵਾਰ ਤੋਂ ਵੱਖ ਸਮਝਦਾ ਹੀ ਨਹੀਂ ਆ। ਇਸ ਕਰਕੇ ਜਿਹੜਾ ਵੀ ਜਿੰਨਾ ਸਮਾਜ ਆ ਮੇਰਾ ਉਹ ਸਾਥ ਦੇਣ ਦਿਆ ਵਾ ਇਲੈਕਸ਼ਨ 'ਚ ਤੇ ਆਪਾਂ ਪੂਰੀ ਲੀਡ ਦੇ ਨਾਲ ਜਿੱਤਾਂਗੇ ਤੇ ਕਾਂਗਰਸ ਦੀ ਝੋਲੀ 'ਚ ਸੀਟ ਪਾਵਾਂਗੇ।
ਅਖੀਰ 'ਚ ਤੁਸੀਂ ਵਾਰਡ ਨੰਬਰ 14 ਦੇ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਜੀ?
ਮੈਂ ਅਖੀਰ 'ਚ ਉਹਨਾਂ ਨੂੰ ਇਹੋ ਹੀ ਅਪੀਲ ਕਰਨਾ ਚਾਹਣਾ ਵੀ ਇਹਨਾਂ ਦੀਆਂ ਜਿਹੜੀਆਂ ਤੁਸੀਂ 2022 ਦੇ ਵਿੱਚ ਗੱਲਾਂ 'ਚ ਆ ਗਏ ਜੇ ਆਮ ਆਦਮੀ ਪਾਰਟੀ ਦੇ, ਤੇ ਹੁਣ ਨਾ ਆਇਓ। ਜਿਹੜੀ ਵੋਟ ਆ ਜਿਹੜੀ ਉਹ ਕਾਂਗਰਸ ਨੂੰ ਪਾਓ ਤੇ ਕਾਂਗਰਸ ਨੂੰ ਵੋਟ ਪਾ ਕੇ ਕਾਂਗਰਸ ਦੇ ਸਾਰੇ ਕੌਂਸਲਰ ਜਿਤਾਓ।